ਉਹਦਾ ਜਿਹੜਾ ਇਸ ਵੇਲੇ ਪੰਜਾਬ ਦੇ ਵਿੱਚ ਜਿਹੜਾ ਅਕਸ ਹੈ ਨਾ, ਉਹ ਬਹੁਤ ਜ਼ਿਆਦਾ ਬੁਰਾ ਆ। ਮੈਨੂੰ ਜਿੱਥੇ ਤੱਕ ਪਤਾ, ਕੰਗਨਾ ਰਣੌਤ ਇੱਕ ਬਹੁਤ ਜ਼ਿਆਦਾ ਬਦਤਮੀਜ਼ ਕਿਸਮ ਦੀ ਲੜਕੀ ਹੈ। ਉਹ ਇਸ ਤਰੀਕੇ ਨਾਲ ਪੰਜਾਬ ਦੇ ਲਈ ਜਾਂ ਪੰਜਾਬ ਦੇ ਲੋਕਾਂ ਦੇ ਲਈ ਬਿਹੇਵ ਕਰਦੀ ਹੈ ਜਾਂ ਇੱਦਾਂ ਦੀਆਂ ਉਹ ਗੱਲਾਂ ਕਹਿ ਜਾਂਦੀ ਹੈ ਜਿਹੜੀਆਂ ਕਦੀ ਵੀ ਪੰਜਾਬ ਦੇ ਲੋਕਾਂ ਨੂੰ ਬਰਦਾਸ਼ਤ ਨਹੀਂ ਹੁੰਦੀਆਂ। ਉਹਦਾ ਲੈਵਲ ਬਹੁਤ ਨੀਵਾਂ ਹੈ। ਕੰਗਨਾ ਰਣੌਤ ਦੀ ਸਮਝ ਬਿਲਕੁਲ ਮਤਲਬ ਕਹਿ ਲਓ ਹੇਠਲੇ ਦਰਜੇ ਦੀ ਹੈ। ਉਹਦੀਆਂ ਕੁਝ ਗੱਲਾਂ ਤੇ ਜਵਾਬ ਦੇਣਾ ਬਣਦਾ ਹੀ ਨਹੀਂ, ਕਿਉਂਕਿ ਜਿਹੜਾ ਉਹਦਾ ਕਰੈਕਟਰ ਰਿਹਾ, ਜਿਹੜਾ ਉਹਦਾ ਪਾਸਟ ਰਿਹਾ, ਉਹ ਬੜਾ ਬਦਨਾਮ ਪਾਸਟ ਰਿਹਾ। ਇੱਦਾਂ ਨਹੀਂ ਹੈ ਕਿ ਕਿਸੇ ਆਮ ਬੰਦੇ ਨੇ ਕਿਸੇ ਸੈਲੀਬ੍ਰਿਟੀ ਦੇ ਉੱਤੇ ਹਮਲਾ ਕਰ ਦਿੱਤਾ ਹੋਵੇ। ਇੱਕ ਜ਼ਿੰਮੇਵਾਰ ਸ਼ਖਸੀਅਤ ਹੈ ਉਹ ਜਿਹੜੀ ਲੜਕੀ ਕੁਲਵਿੰਦਰ ਕੌਰ ਹੈ, ਉਹ 2008 ਦੀ ਉਸ CSF ਦਾ ਪਾਰਟ ਹੈ। ਹੁਣ ਕਿਉਂਕਿ ਮੈਂਬਰ ਪਾਰਲੀਮੈਂਟ ਵੀ ਬਣ ਗਈ ਹੈ, ਹੁਣ ਹਿਮਾਚਲ ਦੇ ਲੋਕਾਂ ਨੂੰ ਉਹਨੂੰ ਜਿਤਾਇਆ। ਮੈਂ ਹੈਰਾਨ ਹਾਂ ਵੈਸੇ, ਜਿਸ ਤਰੀਕੇ ਨਾਲ ਅਸੀਂ ਹਿਮਾਚਲ ਦੇ ਲੋਕਾਂ ਦੇ ਵਾਕਫ ਹਾਂ, ਜੋ ਉਹਨੂੰ ਨਹੀਂ ਪਸੰਦ ਕਰਦੇ ਸੀਗੇ, ਉਹ ਹੁਣ ਕਿਸ ਤਰੀਕੇ ਨਾਲ ਇਸ ਚੀਜ਼ ਨੂੰ ਬਰਦਾਸ਼ਤ ਕਰਨਗੇ। ਜਿੱਤਣ ਤੋਂ ਬਾਅਦ ਹੋਰ ਵੀ ਜ਼ਿਆਦਾ ਬਦਤਮੀਜ਼ ਹੋਈ ਹੋਏਗੀ ਜਾਂ ਉਹਨੇ ਜਿਸ ਤਰੀਕੇ ਨਾਲ ਇਹ ਸਾਰਾ ਕੁਝ ਕੀਤਾ ਹੈ, ਉਹਦੇ ਕਰਕੇ ਹੀ ਉਹਨੂੰ ਇਸ ਚੀਜ਼ ਦਾ ਖਾਮਿਆਜ਼ਾ ਭੁਗਤਣਾ ਪਿਆ। ਤੇ ਇਹਨਾਂ ਕੋਲ ਜਿੰਨੇ ਕੈਂਡੀਡੇਟ ਨੇ, ਉਹਨਾਂ ਦੀ ਸਾਰਿਆਂ ਦੀ ਬੋਲੀ ਤੁਸੀਂ ਦੇਖ ਲਓ, ਚਾਹੇ ਹੰਸਰਾਜ ਹੰਸ ਦੀ ਵੇਖ ਲਓ, ਕੰਗਨਾ ਰਣੌਤ ਦੀ ਵੇਖ ਲਓ, ਜਾਂ ਹੁਣ ਇਹਨਾਂ ਨੇ ਰਵਨੀਤ ਬਿੱਟੂ ਵੀ ਆਪਣੇ ਨਾਲ ਲਾ ਲਿਆ ਉਹਦੀ। ਇਹ ਕਰੈਕਟਰ ਹੀ ਇੱਦਾਂ ਦੇ ਚੁਣਦੇ ਆ ਜਿਹੜੇ ਸਿਰੇ ਦੇ ਨਖਿੱਧ ਬਦਨਾਮ ਕਰੈਕਟਰ ਹੋਣ, ਜਿਨ੍ਹਾਂ ਦੀ ਬੋਲੀ ਬਹੁਤ ਗੰਦੀ ਹੋਵੇ। ਉਹਦਾ ਕੋਈ ਲੈਵਲ ਨਹੀਂ ਸੀਗਾ, ਬਟ ਉਹਨੂੰ ਹੁਣ ਕਿਉਂਕਿ ਆਪਣਾ ਕਰੀਅਰ ਸਿਆਸਤ 'ਚ ਦਿਖਣ ਲੱਗ ਪਿਆ ਤੇ ਬੀਜੇਪੀ ਦੀ ਜਿੱਤੀ ਹੋਈ ਮੈਂਬਰ ਪਾਰਲੀਮੈਂਟ ਵੀ ਬਣ ਗਈ, ਤਾਂ ਕਰਕੇ ਉਹਦੇ ਬਾਰੇ ਗੱਲ ਕਰਨੀ ਪੈ ਰਹੀ, ਨਹੀਂ ਤੇ ਉਹ ਕਰੈਕਟਰ ਨਹੀਂ ਹੈ ਜਿਹਦੇ ਬਾਰੇ ਕੋਈ ਗੱਲ ਕਰਨੀ ਚਾਹੀਦੀ।
ਕੰਗਨਾ ਰਣੌਤ ਨੂੰ ਚਪੇੜ ਵੱਜੀ ਹੈ ਔਰ ਉਸ ਚਪੇੜ ਤੋਂ ਬਾਅਦ ਵਿਵਾਦ ਖੜਾ ਹੋ ਗਿਆ। ਇਹੋ ਜਿਹਾ ਵਿਵਾਦ ਜਿਸ ਤੋਂ ਬਾਅਦ ਪੰਜਾਬ ਦੇ ਉੱਤੇ, ਪੰਜਾਬ ਦੀ ਸਿਆਸਤ ਉੱਤੇ ਔਰ ਪੰਜਾਬ ਦੇ ਮੂਲ ਲੋਕਾਂ ਦੇ ਉੱਤੇ, ਖਾਸ ਕਰਕੇ ਸਿੱਖ ਕੌਮ ਦੇ ਉੱਤੇ ਇੱਕ ਵੱਖਰੇ ਲੈਵਲ ਦੇ ਵਿਚਾਰ ਵਿਵਾਦ ਸ਼ੁਰੂ ਹੋ ਗਏ ਨੇ। ਕੁਝ ਗੱਲਾਂ, ਕੁਝ ਕਨਸਪੀਰੇਸੀਜ਼ ਉੱਭਰ ਕੇ ਸਾਹਮਣੇ ਆਉਣ ਲੱਗੀਆਂ ਨੇ ਔਰ ਇਹ ਸਾਰਾ ਕੁਝ ਕਿਵੇਂ ਵਾਪਰ ਰਿਹਾ, ਇਹ ਹੌਲੀ ਹੌਲੀ ਕਰਕੇ ਸਾਰਾ ਅਨਫੋਲਡ ਹੋਵੇਗਾ। ਪਰ ਫਿਲਹਾਲ ਇਹਨਾਂ ਮਸਲਿਆਂ ਨੂੰ ਲੈ ਕੇ ਵਿਚਾਰ ਕਰਨਾ ਬਹੁਤ ਜ਼ਰੂਰੀ ਹੈ ਔਰ ਵਿਚਾਰ ਕਰਨ ਵਾਸਤੇ ਹੀ ਅੱਜ ਸਾਡੇ ਨਾਲ ਭਾਈ ਹਰਜਿੰਦਰ ਸਿੰਘ ਜੀ ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਵੇਂ ਸੋਚਦੇ ਆ ਉਹ, ਕੀ ਸਾਰਾ ਮਾਮਲਾ ਹੈਗਾ। ਭਾਈ ਸਾਹਿਬ, ਸਭ ਤੋਂ ਪਹਿਲਾਂ ਸਮਾਂ ਦਿੱਤਾ, ਬਹੁਤ ਸ਼ੁਕਰੀਆ।
Thank you ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ, ਅੱਜ ਚਪੇੜ ਵੱਜੀ ਇੱਕ ਕੰਗਨਾ ਰਣੌਤ ਦੇ, ਉਸ ਤੋਂ ਬਾਅਦ ਅਚਾਨਕ ਵਿਵਾਦ ਸ਼ੁਰੂ ਹੋ ਗਿਆ। ਸਭ ਤੋਂ ਪਹਿਲਾਂ ਤਾਂ ਇਸ ਪੂਰੇ ਮਾਮਲੇ ਨੂੰ ਓਵਰਵਿਊ ਤੁਸੀਂ ਕਿੱਦਾਂ ਦੇਖਦੇ ਹੋ, ਉਹ ਦੱਸਿਓ ਇੱਕ ਵਾਰੀ।
ਕਿਉਂਕਿ ਇਹ ਘਟਨਾ ਕੱਲ੍ਹ ਦੀ ਹੈ ਤੇ ਇਸ ਤੋਂ ਬਾਅਦ ਕਈ ਸਾਰੇ ਅਸੀਂ ਇੰਟਰਵਿਊਜ਼ ਜਾਂ ਲੋਕਾਂ ਦੇ ਡਾਇਲੋਗ ਸੁਣੇ ਆ, ਜਿਸ ਤੋਂ ਸਾਨੂੰ ਦੋਨਾਂ ਦੇ ਪੱਖ ਜਿਹੜੇ ਨੇ ਆਲਮੋਸਟ ਕਲੀਅਰ ਲੱਗਦੇ ਆ। ਤੇ ਜੋ ਗੱਲ ਦਾ ਇਸ ਵੇਲੇ ਮੁੱਢ ਹੈ, ਕੰਗਨਾ ਰਣੌਤ ਉਹ ਇਸ ਤਰ੍ਹਾਂ ਦਾ ਕਰੈਕਟਰ ਹੈ ਜਾਂ ਇਸ ਤਰ੍ਹਾਂ ਦੀ ਪਰਸਨੈਲਿਟੀ ਹੈ ਜਿਹੜੀ ਕਿ ਬਹੁਤ ਜ਼ਿਆਦਾ ਚਰਚਾ 'ਚ ਰਹਿੰਦੀ ਹੈ, ਵਾਦ ਵਿਵਾਦ 'ਚ ਰਹਿੰਦੀ ਹੈ, ਆਪਣੇ ਬੋਲਾਂ ਕਰਕੇ ਤੇ ਉਹਦਾ ਜਿਹੜਾ ਇਸ ਵੇਲੇ ਪੰਜਾਬ ਦੇ ਵਿੱਚ ਜਿਹੜਾ ਅਕਸ ਹੈ ਨਾ, ਉਹ ਬਹੁਤ ਜ਼ਿਆਦਾ ਬੁਰਾ ਆ। ਉਹ ਇਸ ਤਰੀਕੇ ਨਾਲ ਪੰਜਾਬ ਦੇ ਲਈ ਜਾਂ ਪੰਜਾਬ ਦੇ ਲੋਕਾਂ ਦੇ ਲਈ ਬਿਹੇਵ ਕਰਦੀ ਆ ਜਾਂ ਇੱਦਾਂ ਦੀਆਂ ਉਹ ਗੱਲਾਂ ਕਹਿ ਜਾਂਦੀ ਆ ਜਿਹੜੀਆਂ ਕਦੀ ਵੀ ਪੰਜਾਬ ਦੇ ਲੋਕਾਂ ਨੂੰ ਬਰਦਾਸ਼ਤ ਨਹੀਂ ਹੁੰਦੀਆਂ। ਜਿੱਥੇ ਇਹ ਘਟਨਾ ਹੋਈ ਹੈ, ਉਹ ਪੰਜਾਬ ਦੀ ਹੀ ਜਗ੍ਹਾ ਹੈ, ਚੰਡੀਗੜ੍ਹ ਏਅਰਪੋਰਟ ਤੇ ਇਹ ਘਟਨਾ ਹੋਈ ਹੈ। ਕੰਗਨਾ ਰਣੌਤ ਨੂੰ ਉਸ ਜਗ੍ਹਾ ਤੇ ਥੱਪੜ ਪੈਣਾ ਤੇ ਉਸ ਤੋਂ ਬਾਅਦ ਉਹਦੇ ਤੇ ਉਸ ਜਿਹੜੀ CISF ਦੀ ਜਵਾਨ ਆ, ਉਹਦਾ ਏਅਰਪੋਰਟ ਦੇ ਉੱਤੇ ਜਵਾਬ ਪਬਲਿਕ ਨੂੰ ਦੇਣਾ, ਉਹ ਕਿਤੇ ਨਾ ਕਿਤੇ ਦਿਖਾਉਂਦਾ ਕਿ ਦੇਖੋ ਉੱਥੇ ਜਿਹੜੀ ਭੜਕਾਵਟ ਪੈਦਾ ਹੋਈ ਹੈ ਨਾ, ਉਹ ਇੱਦਾਂ ਨਹੀਂ ਹੈ ਕਿ ਕਿਸੇ ਆਮ ਬੰਦੇ ਨੇ ਕਿਸੇ ਸੈਲੀਬ੍ਰਿਟੀ ਦੇ ਉੱਤੇ ਹਮਲਾ ਕਰ ਦਿੱਤਾ ਹੋਵੇ। ਇੱਕ ਜ਼ਿੰਮੇਵਾਰ ਸ਼ਖਸੀਅਤ ਹੈ ਉਹ ਜਿਹੜੀ ਲੜਕੀ ਕੁਲਵਿੰਦਰ ਕੌਰ ਹੈ, ਉਹ 2008 ਦੀ ਉਸ CISF ਦਾ ਪਾਰਟ ਹੈ ਤੇ ਉਸਨੇ ਜਦੋਂ ਉਹਦੇ ਨਾਲ ਕੋਈ ਤਲਾਸ਼ੀ ਲੈ ਕੇ ਗੱਲਬਾਤ ਕੀਤੀ ਜਾਂ ਉਹਨੂੰ ਜੋ ਲੱਗਾ ਉਹਦੇ ਨਾਲ ਉਸ ਵੇਲੇ ਏਅਰਪੋਰਟ ਦੇ ਨਾਲ ਆਏ ਹੋਏ ਬੰਦੇ ਦੀ ਗੱਲਬਾਤ ਹੁੰਦੀ ਆ ਤੇ ਜਿਹਦੇ ਵਿੱਚ ਉਹਦਾ ਟਕਰਾਅ ਹੋ ਗਿਆ, ਕਿਉਂਕਿ ਮੈਨੂੰ ਜਿੱਥੇ ਤੱਕ ਪਤਾ ਕੰਗਨਾ ਰਣੌਤ ਇੱਕ ਬਹੁਤ ਜ਼ਿਆਦਾ ਬਦਤਮੀਜ਼ ਕਿਸਮ ਦੀ ਲੜਕੀ ਆ। ਉਹ ਜਿਸ ਤਰੀਕੇ ਨਾਲ ਬਿਹੇਵ ਕਰਦੀ ਹੈ, ਉਹ ਆਪਣੇ ਹੁਣ ਕਿਉਂਕਿ ਮੈਂਬਰ ਪਾਰਲੀਮੈਂਟ ਵੀ ਬਣ ਗਈ ਹੈ, ਹੁਣ ਹਿਮਾਚਲ ਦੇ ਲੋਕਾਂ ਨੂੰ ਉਹਨੂੰ ਜਿਤਾਇਆ। ਮੈਂ ਹੈਰਾਨ ਆ ਵੈਸੇ ਜਿਸ ਤਰੀਕੇ ਨਾਲ ਅਸੀਂ ਹਿਮਾਚਲ ਦੇ ਲੋਕਾਂ ਦੇ ਵਾਕਫ ਹਾਂ, ਜੋ ਉਹਨੂੰ ਨਹੀਂ ਪਸੰਦ ਕਰਦੇ ਸੀਗੇ ਉਹ ਹੁਣ ਕਿਸ ਤਰੀਕੇ ਨਾਲ ਇਸ ਚੀਜ਼ ਨੂੰ ਬਰਦਾਸ਼ਤ ਕਰਨਗੇ। ਉਹ ਜਿੱਤਣ ਤੋਂ ਬਾਅਦ ਹੋਰ ਵੀ ਜ਼ਿਆਦਾ ਮੇਰੇ ਹਿਸਾਬ ਨਾਲ ਜਿਹੜੀ ਹੈ ਉਹ ਬਦਤਮੀਜ਼ ਹੋਈ ਹੋਏਗੀ, ਜਾਂ ਉਹਨੇ ਜਿਸ ਤਰੀਕੇ ਨਾਲ ਇਹ ਸਾਰਾ ਕੁਝ ਕੀਤਾ ਇਹ ਉਹਦੇ ਕਰਕੇ ਹੀ ਉਹਨੂੰ ਇਸ ਚੀਜ਼ ਦਾ ਖਾਮਿਆਜ਼ਾ ਭੁਗਤਣਾ ਪਿਆ। ਤੇ ਜਿਹੜੀ ਲੜਕੀ ਕੁਲਵਿੰਦਰ ਕੌਰ ਹੈ, ਜਿਹਨੇ ਉੱਥੇ ਕਿਹਾ ਕਿ ਇਸ ਨੇ ਸਾਡੀਆਂ ਮਾਵਾਂ ਨੂੰ ਕਿਹਾ ਕਿ ਇਹ ਦਿਹਾੜੀ ਤੇ ਲਿਆਈਆਂ ਗਈਆਂ ਨੇ, ਤੇ ਜਿਹੜੀ ਚੀਜ਼ ਉਹਨੂੰ ਬਰਦਾਸ਼ਤ ਨਹੀਂ ਸੀਗੀ ਉਹ ਵੀ ਕਿਤੇ ਨਾ ਕਿਤੇ ਉਹਦੇ ਵਿੱਚ ਸੀਗੀ, ਜਿਹਦੇ ਕਰਕੇ ਉਹਨੂੰ ਇਸ ਤਰੀਕੇ ਦਾ ਕੰਮ ਕਰਨਾ ਪਿਆ। ਮਗਰ ਜਿਹੜੀ ਇਹ ਸਾਰੀ ਘਟਨਾ ਆ, ਇਹਨੂੰ ਹੁਣ ਬਾਕੀ ਜਿਹੜੇ ਲੋਕ ਹੁਣ ਉੱਤੇ ਬਿਆਨ ਦੇ ਰਹੇ ਨੇ, ਉਹ ਬੜਾ ਜ਼ਰੂਰੀ ਹੈ ਦੇਖਣਾ ਕਿ ਉਹ ਕਿਸ ਤਰੀਕੇ ਨਾਲ ਇਹ ਸਾਰੀ ਘਟਨਾ ਨੂੰ ਦੇਖ ਰਹੇ ਨੇ ਤੇ ਉਹ ਕੀ ਨੈਰੇਟਿਵ ਸੈੱਟ ਕਰ ਰਹੇ ਨੇ। ਜਿੱਦਾਂ ਹੁਣ ਮੈਂ ਇੱਕ ਇੰਟਰਵਿਊ 'ਚ ਸੁਣ ਰਿਹਾ ਸੀਗਾ, ਇੱਕ ਲੜਕੀ ਲਾਈਵ ਹੋ ਕੇ, ਉਹ ਸ਼ਾਇਦ ਸਾਧਵੀ ਦੇਵਾ ਠਾਕੁਰ ਦੇ ਨਾਂ ਤੋਂ ਕੋਈ ਲੇਡੀ ਹੈ, ਜਿਸ ਤਰੀਕੇ ਨਾਲ ਉਹ ਭੜਕਾ ਰਹੀ ਹੈ ਲੋਕਾਂ ਨੂੰ, ਜਿਸ ਤਰੀਕੇ ਨਾਲ ਉਹ ਕਹਿ ਰਹੀ ਹੈ ਕਿ ਜਦੋਂ ਤੁਸੀਂ ਕੋਈ ਇੱਦਾਂ ਦਾ ਕੰਮ ਕਰਦੇ ਹੋ ਪੰਜਾਬੀਓ ਜਾਂ ਕੋਈ ਵੀ ਗੈਰ ਹਿੰਦੂ ਜਦੋਂ ਇੱਦਾਂ ਦਾ ਕੋਈ ਐਕਟੀਵਿਟੀ ਕਰਦਾ ਆ, ਤੇ ਤੁਹਾਡੀਆਂ ਉਹ ਗੱਲਾਂ ਤੋਂ 4-5 ਦਿਨ ਬਾਅਦ ਲੋਕ ਤੁਹਾਨੂੰ ਭੁੱਲ ਜਾਂਦੇ ਆ। ਮਗਰ ਮੈਂ ਬੜਾ ਹੈਰਾਨ ਹੈ ਕਿ ਉਹ ਇਹ ਕਿੱਥੋਂ ਦੀ ਗੱਲ ਕੱਢ ਕੇ ਲਿਆਈ ਇਸ ਤਰੀਕੇ ਦੀ, ਇੰਨੀ ਹੇਠਲੀ ਸੋਚ ਉਹਦੀ ਲੇਡੀ ਦੀ, ਆਪਣੇ ਆਪ ਨੂੰ ਉਹ ਸਾਧਵੀ ਦੱਸਦੀ ਹੈ। ਕਿਹਨੂੰ ਇਹ ਨਹੀਂ ਪਤਾ ਕਿ ਆਪਾਂ ਤਾਂ ਆਪਣਾ 5 ਸਦੀਆਂ ਦਾ ਵੈਰ ਵੀ ਨਹੀਂ ਭੁੱਲੇ, ਅੱਜ ਤੱਕ ਅਸੀਂ ਉਹ ਬੰਦੇ ਆ ਜਿਹੜੇ ਆਪਣੇ ਕੀਤੇ ਤੇ ਪਛਤਾਵਾ ਨਹੀਂ ਕਰਦੇ, ਤੇ ਉਹ ਉਹਨੂੰ ਇਸ ਤਰੀਕੇ ਨਾਲ ਹੁਣੇ ਹੀ ਉਹਦੀ ਕਰਨ ਲੱਗ ਪਈ ਹੈ। ਇੱਕ ਜਵਾਨ ਜਿਹੜੀ CSF ਦੀ ਲੜਕੀ ਹੈ, ਉਹਨੂੰ ਇਹ ਕਹਿਣ ਲੱਗ ਪਈ ਹੈ ਕਿ ਤੇਰੇ ਮਗਰ 4 ਦਿਨਾਂ ਬਾਅਦ ਕਿਸੇ ਨੇ ਨਹੀਂ ਖੜਨਾ। ਮੈਂ ਕਹਿੰਦਾ ਇਦਾਂ ਦੀ ਆਸ ਕਰਨੀ ਵੀ ਮਾੜੀ ਗੱਲ ਆ ਉਸ ਲੜਕੀ ਦੇ ਲਈ, ਕੁਲਵਿੰਦਰ ਕੌਰ ਲਈ, ਕਿ ਜੇ ਉਹਨੂੰ ਇਹ ਆਸ ਹੋਵੇ ਕਿ ਮੇਰੇ ਮਗਰ ਕੋਈ ਖੜੇ ਤਾਂ ਮੈਂ ਕੁਝ ਕਰਨਾ। ਉਹਦਾ ਫਰਜ਼ ਸੀ, ਉਹਨੇ ਜੋ ਕੀਤਾ, ਉਹਨੂੰ ਜੋ ਠੀਕ ਲੱਗਾ। ਜਿਹੜਾ ਅੱਗੇ ਕੋਈ ਇਸ ਚੀਜ਼ ਨੂੰ ਕਿਸੇ ਹੋਰ ਚੀਜ਼ ਨਾਲ ਕੰਪੇਅਰ ਕਰੂਗਾ, ਫਿਰ ਉਹਦਾ ਉਸ ਮੁਤਾਬਕ ਜਵਾਬ ਦੇਵਾਂਗੇ। ਫਿਲਹਾਲ ਮੈਨੂੰ ਉਹਦੀ ਇਹ ਗੱਲ ਬੜੀ ਭੈੜੀ ਲੱਗੀ।
ਤੁਹਾਨੂੰ ਕੁਲਵਿੰਦਰ ਕੌਰ ਦਾ ਨੈਰੇਟਿਵ ਕਿਸ ਤਰ੍ਹਾਂ ਲੱਗਦਾ ਆ? ਤੁਸੀਂ ਸਾਰੀ ਚੀਜ਼ ਦੇਖੀ ਹੈ, ਵੀਡੀਓ ਵੀ ਤੁਸੀਂ ਦੇਖੀ ਹੋਵੇਗੀ, ਕੁਲਵਿੰਦਰ ਕੌਰ ਦਾ ਬਿਆਨ ਵੀ ਤੁਸੀਂ ਸੁਣਿਆ ਹੋਵੇਗਾ, ਔਰ ਉਸ ਤੋਂ ਬਾਅਦ ਜੋ ਨੈਰੇਟਿਵ ਸੈੱਟ ਹੋਇਆ, ਇੱਕ ਵਾਰੀ ਕੁਲਵਿੰਦਰ ਕੌਰ ਬਾਰੇ ਵੀ ਦੱਸੋ।
ਕੁਲਵਿੰਦਰ ਕੌਰ ਜੋ ਕਿਉਂਕਿ ਇੱਕ ਪਿੰਡ ਦੇ ਰਹਿਣ ਵਾਲੇ, ਜਿੱਦਾਂ ਕਹਿ ਲਓ ਉਧਰ ਦੇ ਮਾਹੌਲ 'ਚ ਪਲਿਆ ਬੜਿਆ ਬੱਚਾ ਆ। ਹੁਣ ਉਹਦੀ ਲਗਭਗ 16 ਸਾਲ ਦੀ ਇੱਕ ਜੌਬ ਕੀਤੀ ਉਹਨੇ ਤੇ ਉਹਦੀ ਜ਼ਿੰਮੇਵਾਰ ਜਗ੍ਹਾ ਤੇ ਡਿਊਟੀ ਰਹੀ ਹੈ। ਉਸ ਤੋਂ ਬਾਅਦ ਉਹਦੀ ਕੋਈ ਇਦਾਂ ਦੀ ਘਟਨਾ ਅਗਰ ਉਹਨਾਂ ਦੇ ਸਟਾਫ ਦੇ ਮੂਹਰੇ ਪਹਿਲੀ ਵਾਰ ਆਈ ਹੈ, ਤਾਂ ਉਹਨਾਂ ਨੂੰ ਦੇਖਣਾ ਚਾਹੀਦਾ ਹੈ ਕਿ ਉਸਨੇ ਇਹ ਜਿਹੜੀ ਗੱਲ ਜੋ ਹੋਇਆ ਉਹਦੇ ਪਿੱਛੇ ਕਾਰਨ ਕੀ ਰਹੇ ਹੋਣਗੇ। ਮੈਨੂੰ ਇਦਾਂ ਲੱਗਦਾ ਹੈ ਕਿ ਕਿਉਂਕਿ ਮੈਂ ਉਸ ਬੱਚੇ ਨੂੰ ਸਿਰਫ ਇੰਨਾ ਹੀ ਜਾਣਦਾ ਕਿ ਜੋ ਉਹਦੀ ਇਸ ਵੇਲੇ ਐਕਟੀਵਿਟੀ ਹੋਈ ਹੈ, ਉਸ ਤੋਂ ਵੱਧ ਉਹਨੂੰ ਮੈਂ ਨਹੀਂ ਜਾਣਦਾ, ਤੇ ਮੈਂ ਉਹਦੀ ਕਿਰਦਾਰ ਕੁਸ਼ੀ ਕਰਾਂ, ਇਹ ਮੈਨੂੰ ਲੱਗਦਾ ਇਸ ਵੇਲੇ ਰਾਈਟ ਟਾਈਮ ਨਹੀਂ ਹੈ। ਹਾਂ, ਉਹਦੇ ਭਰਾ ਵੱਲੋਂ ਜਿਹੜਾ ਬਿਆਨ ਆਇਆ, ਉਹ ਇੱਕ ਕਿਸਾਨ ਯੂਨੀਅਨ ਦਾ ਮੈਂਬਰ ਵੀ ਆ, ਆਗੂ ਵੀ ਆਪਣੇ ਸ਼ਹਿਰ ਦਾ, ਤੇ ਉਹਨੂੰ ਇਹ ਗੱਲ ਮੀਡੀਆ 'ਚ ਉਹਨੇ ਰੱਖੀ ਹੈ ਕਿ ਮੇਰੇ ਘਰ ਵਿੱਚ ਇਹੋ ਜਿਹੀ ਗੱਲਾਂ ਹੁੰਦੀਆਂ ਰਹਿੰਦੀਆਂ ਸੀਗੀਆਂ, ਅਸੀਂ ਇਹੋ ਜਿਹੀਆਂ ਗੱਲਾਂ ਦੇ ਬੜੇ ਮਿਹਣੇ ਸਹੇ ਆ, ਤੇ ਸਾਨੂੰ ਪਤਾ ਹੈ ਕਿ BJP ਜਿਹੜੀ ਹੈਗੀ ਆ ਉਹ ਪੰਜਾਬ ਦੇ ਲੋਕਾਂ ਨਾਲ ਹਮੇਸ਼ਾ ਮਤਲਬ ਬਹੁਤ ਪਿਛੜੇ ਦਰਜੇ ਦੀ ਕਹਿ ਲਓ ਉਹਨਾਂ ਦੇ ਲਈ ਜਗ੍ਹਾ ਰੱਖਦੀ ਹੈ, ਜਾਂ ਉਹਨਾਂ ਲਈ ਬਹੁਤ ਹੇਠਲੇ ਦਰਜੇ ਦੀ ਉਹਨਾਂ ਦੇ ਉੱਤੇ ਨਿਗਾਹ ਰੱਖਦੀ ਹੈ, ਜਿਸ ਕਰਕੇ ਉਹਦੇ ਵਿੱਚੋਂ ਇਹ ਸਾਰਾ ਕੁਝ ਹੋਇਆ।
ਅੱਛਾ, ਕੰਗਨਾ ਰਣੌਤ ਜਦੋਂ ਚਪੇੜ ਵੱਜਦੀ ਹੈ, ਫਿਰ ਕੰਗਨਾ ਰਣੌਤ ਵਾਸਤੇ ਸਾਰਾ ਪੰਜਾਬ ਅੱਤਵਾਦੀ ਹੋ ਗਿਆ, ਉਗਰਵਾਦੀ ਹੋ ਗਿਆ, ਉਹਨਾਂ ਨੇ ਬਿਆਨ ਜਾਰੀ ਕੀਤਾ। ਤੁਹਾਨੂੰ ਲੱਗਦਾ ਕਿ ਇੱਕ ਥੱਪੜ ਨਾਲ ਸਾਰਾ ਪੰਜਾਬ ਅੱਤਵਾਦੀ ਬਣ ਸਕਦਾ?
ਦੇਖੋ, ਕੰਗਨਾ ਰਣੌਤ ਤਾਂ ਹਮੇਸ਼ਾ ਹੀ ਆਪਣੇ ਬਿਆਨਾਂ ਕਰਕੇ ਵਿਵਾਦਾਂ 'ਚ ਰਹਿੰਦੀ ਹੈ। ਉਹਨੇ ਜਿੱਥੋਂ ਇਹਨੂੰ ਅੱਤਵਾਦ ਨਾਲ ਜੋੜ ਲਿਆ, ਉਹਨੇ ਜਿੱਥੇ ਇਹਨੂੰ ਕਹਿ ਲਓ ਅਲਗਾਵਾਦ ਜਾਂ ਉਗਰਵਾਦ ਨਾਲ ਜੋੜ ਲਿਆ, ਉਹ ਇਸੀ ਤਰੀਕੇ ਨਾਲ ਗੱਲਾਂ ਕਰਕੇ ਹਮੇਸ਼ਾ ਬੇਇੱਜ਼ਤ ਕਰਾਉਂਦੀ ਹੈ ਆਪਣੇ ਲੋਕਾਂ ਨੂੰ ਵੀ ਤੇ ਆਪ ਵੀ। ਜਿੱਥੇ ਉਹਨੇ ਕਿਹਾ ਕਿ ਭਾਰਤ ਆਜ਼ਾਦ 2014 ਤੋਂ ਬਾਅਦ ਹੋਇਆ ਹਨਾ, ਉਸ ਤੋਂ ਪਹਿਲੇ ਭਾਰਤ ਦੇ ਲੋਕਾਂ ਨੂੰ ਆਜ਼ਾਦ ਹੀ ਨਹੀਂ ਮੰਨਦੀ, ਤੇ ਫਿਰ ਇੰਨੇ ਸਾਲ ਉਹੀ ਉਹ ਜਿਹੜੀ ਆਰਮੀ ਜਾਂ ਡਿਫੈਂਸ ਇਸ ਸਿਸਟਮ ਨੂੰ ਚਲਾਉਂਦੀ ਰਹੀ ਹੋਣੀ ਹੈ, ਉਹ ਉਹਨਾਂ ਨੂੰ ਵੀ ਕੀ ਵੈਲਿਊ ਦਿੰਦੀ ਹੋਣੀ ਹੈ। ਉਹਨਾਂ ਦੇ ਹਿਸਾਬ ਨਾਲ ਤਾਂ ਇਹ ਉਸ ਤੋਂ ਪਹਿਲੇ ਜਿਹੜੇ ਵੀ ਬੰਦੇ ਭਰਤੀ ਹੋਏ ਨੇ ਜਾਂ ਕੰਮ ਕਰਦੇ ਰਹੇ ਆ, ਉਹ ਸਾਰੇ ਹੀ ਉਹਨਾਂ ਦੇ ਲਈ ਤਾਂ ਅੰਗਰੇਜ਼ਾਂ ਵਾਲੇ ਅੰਗਰੇਜ਼ ਜਿੱਦਾਂ ਰਾਜ ਕਰਕੇ ਉਹੀ ਲੋਕ ਹੋਣਗੇ। ਸੋ ਉਹਦਾ ਲੈਵਲ ਬਹੁਤ ਨੀਵਾਂ ਹੈ। ਕੰਗਨਾ ਰਣੌਤ ਦੀ ਸਮਝ ਬਿਲਕੁਲ ਮਤਲਬ ਕਹਿ ਲਓ ਹੇਠਲੇ ਦਰਜੇ ਦੀ ਆ। ਉਹਦੀਆਂ ਕੁਝ ਗੱਲਾਂ ਤੇ ਜਵਾਬ ਦੇਣਾ ਬਣਦਾ ਹੀ ਨਹੀਂ, ਕਿਉਂਕਿ ਜਿਹੜਾ ਉਹਦਾ ਕਰੈਕਟਰ ਰਿਹਾ, ਜਿਹੜਾ ਉਹਦਾ ਪਾਸਟ ਰਿਹਾ, ਉਹ ਬੜਾ ਬਦਨਾਮ ਪਾਸਟ ਰਿਹਾ।
ਮਾਡਲ ਸੀਗੀ, ਪੰਜਾਬ ਦੇ ਸਿੰਗਰਾਂ ਦੇ ਨਾਲ ਗਾਣੇ ਕਰਦੀ, ਮਾਡਲਿੰਗ ਕਰਦੀ ਨਜ਼ਰ ਆਉਂਦੀ ਸੀਗੀ। ਉਹਦਾ ਕੋਈ ਲੈਵਲ ਨਹੀਂ ਸੀਗਾ, ਬਟ ਉਹਨੂੰ ਹੁਣ ਕਿਉਂਕਿ ਆਪਣਾ ਕਰੀਅਰ ਸਿਆਸਤ 'ਚ ਦਿਖਣ ਲੱਗ ਪਿਆ ਤੇ ਬੀਜੇਪੀ ਦੀ ਜਿੱਤੀ ਹੋਈ ਮੈਂਬਰ ਪਾਰਲੀਮੈਂਟ ਵੀ ਬਣ ਗਈ, ਤਾਂ ਕਰਕੇ ਉਹਦੇ ਬਾਰੇ ਗੱਲ ਕਰਨੀ ਪੈ ਰਹੀ, ਨਹੀਂ ਤੇ ਉਹ ਕਰੈਕਟਰ ਨਹੀਂ ਹੈ ਜਿਹਦੇ ਬਾਰੇ ਕੋਈ ਗੱਲ ਕਰਨੀ ਚਾਹੀਦੀ ਹੈ।
ਅੱਛਾ, ਪੰਜਾਬ ਦੀ ਗੱਲ ਕਰੀਏ, ਕਿਉਂਕਿ ਪੰਜਾਬ ਦੇ ਬਾਰੇ ਉਹਨੇ ਬਿਆਨ ਦਿੱਤਾ ਆ, ਪਰ ਪੰਜਾਬ ਦੇ ਜਿਹੜਾ ਹਿੰਦੂ ਹੈ ਉਹ ਫਿਲਹਾਲ ਇਹ ਕਹਿ ਰਿਹਾ ਕਿ ਅਸੀਂ ਵੀ ਪੰਜਾਬ ਦਾ ਹਿੱਸਾ ਆ, ਜੇ ਪੰਜਾਬ ਨੂੰ ਅੱਤਵਾਦੀ ਕਿਹਾ ਜਾ ਰਿਹਾ ਤਾਂ ਸਾਨੂੰ ਵੀ ਅੱਤਵਾਦੀ ਕਿਹਾ ਜਾ ਰਿਹਾ। ਫਿਰ ਜਾਂ ਆਹ ਸਮਝ ਲਈਏ ਕਿ ਕੰਗਨਾ ਰਣੌਤ ਪੰਜਾਬ ਨੂੰ ਨਿਸ਼ਾਨਾ ਬਣਾ ਕੇ, ਖਾਲੀ ਪੰਜਾਬ ਨੂੰ ਸਾਹਮਣੇ ਰੱਖ ਕੇ ਤੇ ਸਿੱਖਾਂ ਨੂੰ ਨਿਸ਼ਾਨਾ ਬਣਾ ਰਹੀ ਹੈ?
ਅਸਲ 'ਚ ਕੀ ਹੈ, ਜਿਹੜੇ ਤੁਹਾਡੇ ਦੋ ਸਵਾਲ ਨੇ, ਜਿਹੜੇ ਪੰਜਾਬ ਦੇ ਰਹਿਣ ਵਾਲੇ ਲੋਕ ਨੇ ਉਹ ਪੰਜਾਬੀ ਨੇ ਸਾਰੇ, ਜਿੱਦਾਂ ਉਹ 'ਚ ਸਿੱਖ ਕਮਿਊਨਿਟੀ ਵੀ ਹੈਗੀ ਆ, ਹਿੰਦੂ ਕਮਿਊਨਿਟੀ ਆ, ਮੁਸਲਿਮ ਕਮਿਊਨਿਟੀ ਵੀ ਹੈਗੀ ਆ, ਕ੍ਰਿਸਚਨ ਕਮਿਊਨਿਟੀ ਵੀ ਕਾਫੀ ਹੈ, ਤੇ ਇਹ ਸਾਰੇ ਪੰਜਾਬੀ ਨੇ।
ਬਿਲਕੁਲ।
ਉਹਨਾਂ ਨੂੰ ਮਹਿਸੂਸ ਹੁੰਦਾ ਹੈ ਕਿ ਜਦੋਂ ਕੋਈ ਐਕਟੀਵਿਟੀ ਹੁੰਦੀ ਹੈ ਇੱਦਾਂ ਦੀ ਜਿਹੜੀ ਮਤਲਬ ਹਿੰਦੂਤਵ ਨੂੰ ਲੱਗਦੀ ਹੈ ਕਿ ਕਿਸੇ ਤਰੀਕੇ ਖਤਰਾ ਮਹਿਸੂਸ ਹੋਣ ਲੱਗ ਪੈਂਦਾ, ਜਾਂ ਉਹ ਉਸ ਗੱਲ ਨੂੰ ਉਹਨਾਂ ਨੂੰ ਸੂਟ ਕਰਦੀ ਆ ਖਿਲਾਫਤ ਕਰਨ ਦੇ ਵਿੱਚ, ਉਹਨਾਂ ਦੀ ਸਿਆਸਤ ਉੱਤੇ ਡਿਪੈਂਡ ਆ, ਉਹਨਾਂ ਦੀ ਸਿਆਸਤ ਉੱਤੇ ਖੜੀ ਆ, ਤੇ ਉਹਨੂੰ ਹਮੇਸ਼ਾ ਉੱਧਰ ਨੂੰ ਹੀ ਲੈ ਜਾਂਦੇ ਆ। ਤੇ ਜਿਹੜੀ ਹੁਣ ਉਹਨਾਂ ਨੇ ਇਹ ਗੱਲ ਕੀਤੀ ਹੈ, ਹੋ ਸਕਦਾ ਹੈ ਕਿ ਪੰਜਾਬ ਵਿੱਚ ਬਹੁਤ ਸਾਰੇ ਹਿੰਦੂਆਂ ਨੂੰ ਇਸ ਚੀਜ਼ ਲਈ ਦੁੱਖ ਹੋਇਆ ਹੋਵੇ, ਤੇ ਮਗਰ ਕਿਉਂਕਿ ਮੋਸਟਲੀ ਪੰਜਾਬ ਦੀ ਜਿਹੜੀ ਲੋਕਲ ਆਵਾਜ਼ ਆ ਉਹ ਸਿੱਖ ਨੇ, ਤੇ ਉਹਨਾਂ ਵੱਲੋਂ ਹੀ ਪ੍ਰਤੀਕਿਰਿਆ ਆਉਂਦੀ ਆ। ਜੇ ਕਿਸੇ ਹਿੰਦੂ ਵੀਰ ਨੇ ਵੀ ਇਸ ਚੀਜ਼ ਦੀ ਖਿਲਾਫਤ ਕੀਤੀ ਹੈ ਤੇ ਉਹ ਧੰਨਵਾਦੀ ਅਸੀਂ ਉਹਦੇ।
ਮਤਲਬ ਇਹਦਾ ਮਤਲਬ ਇਹੀ ਹੈ ਕਿ ਕਿਤੇ ਨਾ ਕਿਤੇ ਸਿੱਖਾਂ ਨੂੰ ਸਿੱਧਾ ਟਾਰਗੇਟ ਕਰਨਾ ਚਾਹੁੰਦੀ ਹੈ, ਪਰ ਕਰ ਨਹੀਂ ਪਾ ਰਹੀ, ਪੰਜਾਬ ਦਾ ਸਹਾਰਾ ਲੈਣਾ ਪਿਆ।
ਪੰਜਾਬ ਦੇ ਵਿੱਚ ਨਾ ਇਸ ਵੇਲੇ ਕੀ ਆ, ਹੁਣ ਉਹਨਾਂ ਦੀ ਫਿਰ ਦੁਬਾਰਾ ਹਾਰ ਹੋਈ ਵੋਟਾਂ ਦੇ ਵਿੱਚ, ਬੀਜੇਪੀ ਜਿਹੜੀ ਹੈ ਉਹ ਪੰਜਾਬ 'ਚ ਇੱਕ ਵੀ ਸੀਟ ਨਹੀਂ ਕੱਢ ਸਕੀ, ਤੇ ਜਿਸ ਹਿਸਾਬ ਨਾਲ ਉਹ ਚਾਹੁੰਦੇ ਆ ਪੰਜਾਬ ਦੇ ਵਿੱਚ ਹਿੰਦੂਆਂ ਨੂੰ ਇੱਕ ਡਰ ਦਾ ਮਾਹੌਲ ਦੇ ਕੇ ਰੱਖਣਾ, ਉਹਨਾਂ ਦੀ ਵੋਟ ਬੈਂਕ ਤੁਸੀਂ ਦੇਖੋ ਐਤਕੀ ਵਧੀ ਵੀ ਹੈ। ਉਹ ਵਧੀ ਇਸ ਕਰਕੇ ਹੈਗੀ ਆ ਕਿਉਂਕਿ ਉਹਨਾਂ ਨੇ ਨਾ ਕਿਤੇ ਨਾ ਕਿਤੇ ਕੁਝ ਲੋਕਾਂ ਨੂੰ, ਜਿਹੜੇ ਪ੍ਰਵਾਸੀ ਨੇ ਬਾਹਰੋਂ ਆਏ ਉਹ ਲੋਕ ਨੇ, ਜਾਂ ਹੋਰ ਇਦਾਂ ਦੇ ਲੋਕ ਜਿਹੜੇ ਉਹਨਾਂ ਨੂੰ ਲੱਗਦਾ ਕਿ ਡਰਾ ਕੇ ਜਿੱਤੇ ਜਾ ਸਕਦੇ ਆ, ਉਹ ਉਸ ਤਰੀਕੇ ਨਾਲ ਹੀ ਸਾਰੀ ਗੱਲਾਂ ਨੂੰ ਲੈ ਕੇ ਮਾਰਕੀਟ 'ਚ ਸੁੱਟ ਰਹੀ ਹੈ। ਤੇ ਮੈਨੂੰ ਇਹੀ ਲੱਗਦਾ ਕਿ ਜਿਹੜੇ ਪੰਜਾਬ ਦੇ ਜਾਗਰੂਕ ਲੋਕ ਨੇ, ਸਮਝਦਾਰ ਲੋਕ ਨੇ, ਉਹ ਇਸ ਚੀਜ਼ ਨੂੰ ਕੈਚ ਕਰ ਜਾਂਦੇ ਆ। ਤਾਂ ਹੀ ਦੇਖੋ ਜਿੱਥੇ ਉਹਨਾਂ ਨੇ ਰਾਮ ਮੰਦਿਰ ਦੀ ਗੱਲ ਜ਼ਬਰਦਸਤੀ ਸਮੇਂ ਤੋਂ ਪਹਿਲੇ ਕਰਵਾ ਕੇ ਹਿੰਦੂ ਵੋਟ ਲੈਣੀ ਚਾਹੀ, ਤੇ ਜਿੱਥੇ ਉਹ ਰਾਮ ਮੰਦਿਰ ਬਣਿਆ ਉੱਥੇ ਹੀ ਉਹਨਾਂ ਦਾ ਕੈਂਡੀਡੇਟ ਹਾਰ ਗਿਆ। ਇੱਥੋਂ ਹੀ ਪਤਾ ਲੱਗਦਾ ਹੈ ਕਿ ਕਈ ਚੀਜ਼ਾਂ ਲੋਕਾਂ ਨੂੰ ਸਮਝ ਆਉਂਦੀਆਂ ਨੇ, ਚਾਹੇ ਦੇਰ ਬਾਅਦ ਹੀ ਸਮਝ ਆਉਣ। ਤੇ ਪੰਜਾਬ ਦੇ ਲੋਕ ਵੀ ਬਹੁਤ ਸਿਆਣੇ ਨੇ, ਚਾਹੇ ਉਹ ਕਿਸੇ ਵੀ ਧਰਮ ਤੋਂ ਨੇ, ਉਹਨਾਂ ਨੂੰ ਇਹ ਗੱਲ ਜ਼ਰੂਰ ਸਮਝ ਆ ਜਾਏਗੀ ਕਿ ਜੋ ਅਸੀਂ ਗੱਲ ਰੱਖ ਰਹੇ ਹਾਂ ਪੰਜਾਬ ਦੇ ਹਿੱਤ 'ਚ ਰੱਖ ਰਹੇ ਹਾਂ। ਜਿਹੜੀ ਸਟੇਟ ਵੱਲੋਂ ਰੱਖੀ ਜਾ ਰਹੀ, ਭਾਰਤ ਸਟੇਟ ਵੱਲੋਂ ਰੱਖੀ ਜਾ ਰਹੀ ਹੈ, ਉਹ ਪੰਜਾਬ ਦੇ ਹਿੱਤ ਵਿੱਚ ਕਦੀ ਵੀ ਨਹੀਂ ਹੋ ਸਕਦੀ। ਹਾਂ, ਇਹਨੂੰ ਹੋ ਸਕਦਾ ਅੱਤਵਾਦ ਉਗਰਵਾਦ ਕਰਕੇ ਇਹ ਇਸ ਕਰਕੇ ਕਹਿੰਦੇ ਆ ਕਿਉਂਕਿ ਬਰਦਾਸ਼ਤ ਨਹੀਂ ਕਰਦੇ।
ਸਾਨੂੰ ਨਫ਼ਰਤ ਰੱਖਦੇ ਹਰ ਵੇਲੇ। ਤੇ ਇਹਨਾਂ ਕੋਲ ਜਿੰਨੇ ਕੈਂਡੀਡੇਟ ਨੇ, ਉਹਨਾਂ ਦੀ ਸਾਰਿਆਂ ਦੀ ਬੋਲੀ ਤੁਸੀਂ ਦੇਖ ਲਓ, ਚਾਹੇ ਹੰਸਰਾਜ ਹੰਸ ਦੀ ਵੇਖ ਲਓ, ਕੰਗਨਾ ਰਣੌਤ ਦੀ ਵੇਖ ਲਓ, ਜਾਂ ਹੁਣ ਇਹਨਾਂ ਨੇ ਰਵਨੀਤ ਬਿੱਟੂ ਵੀ ਆਪਣੇ ਨਾਲ ਲਾ ਲਿਆ ਉਹਦੀ। ਇਹ ਕਰੈਕਟਰ ਹੀ ਇੱਦਾਂ ਦੇ ਚੁਣਦੇ ਆ ਜਿਹੜੇ ਸਿਰੇ ਦੇ ਨਖਿੱਧ ਬਦਨਾਮ ਕਰੈਕਟਰ ਹੋਣ, ਜਿਨ੍ਹਾਂ ਦੀ ਬੋਲੀ ਬਹੁਤ ਗੰਦੀ ਹੋਵੇ, ਉਹ ਪੰਜਾਬ ਨੂੰ ਜਾਂ ਘੱਟ ਗਿਣਤੀਆਂ ਕੌਮਾਂ ਨੂੰ ਬਰਦਾਸ਼ਤ ਹੀ ਨਾ ਕਰਦੇ ਹੋਣ। ਉਹਨਾਂ ਕੋਲ ਇਹੀ ਸਿਰਫ ਟੂਲ ਹੈ ਸਿਆਸਤ ਵਿੱਚ ਬਣੇ ਰਹਿਣ ਦਾ, ਅਦਰਵਾਈਜ਼ ਉਹ ਬੰਦੇ ਜ਼ੀਰੋ ਨੇ।
ਅੱਛਾ, ਚੋਣਾਂ ਦੀ ਗੱਲ ਹੋਈ ਹੈ, ਮੈਂ ਚੋਣਾਂ ਦੀ ਵੀ ਗੱਲ ਕਰਨੀ ਚਾਹੁੰਦਾ। ਪੰਜਾਬ ਦੇ ਵਿੱਚ ਬੀਜੇਪੀ ਦੀ ਜਿਹੜੀ ਵੋਟ ਪਰਸੈਂਟੇਜ ਹੈ ਉਹ ਡਬਲ ਹੋ ਗਈ ਹੈ ਪਹਿਲਾਂ ਨਾਲੋਂ, ਸਟਰੋਂਗ ਹੁੰਦੀ ਪਈ ਹੈ ਇਹ ਪਾਰਟੀ ਹੌਲੀ ਹੌਲੀ। ਪਰ ਦੂਜੇ ਪਾਸੇ ਜੇ ਦੇਖੀਏ ਤਾਂ ਕੇਂਦਰ ਦੇ ਵਿੱਚ ਦੁਬਾਰਾ ਬੀਜੇਪੀ ਦੀ ਸਰਕਾਰ ਬਣ ਗਈ ਹੈ, ਦੁਬਾਰਾ ਉਹੀ ਚੀਜ਼ਾਂ ਹੋ ਰਹੀਆਂ, ਵੱਧ ਕਰਕੇ ਐਮਪੀ ਜਿਹੜੇ ਨੇ ਉਹ ਬੀਜੇਪੀ ਦੇ ਨੇ ਔਰ ਇਹ ਸਾਰਾ ਕੁਝ ਵਾਪਰ ਗਿਆ। ਦੂਜੀ ਗੱਲ, ਕੰਗਨਾ ਰਣੌਤ ਨੇ ਪੰਜਾਬ ਨੂੰ ਲੈ ਕੇ ਉਗਰਵਾਦ ਦੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਹੁਣ ਜਿਹੜੀ ਪੰਜਾਬ ਦੇ ਵਿੱਚ ਉਹ ਵੋਟ ਪਰਸੈਂਟੇਜ ਵਧੀ ਆ, ਉਹਦੇ ਨਾਲ ਕੀ ਪੰਜਾਬ ਨੂੰ ਖਤਰਾ ਹੋ ਸਕਦਾ? ਕਿਉਂਕਿ ਵੱਧ ਕਰਕੇ ਲੋਕ ਸਮਰਥਨ ਜਿਹੜਾ ਉਹ ਅੱਗੇ ਨਾਲੋਂ ਵੱਧ ਬੀਜੇਪੀ ਨੂੰ ਦੇਣ ਲੱਗੇ ਆ।
ਪੰਜਾਬ ਦੇ ਵਿੱਚ ਖਤਰਾ ਕਿਹਨੂੰ ਹੈ, ਇਹ ਦੇਖਣਾ ਪਊਗਾ। ਪੰਜਾਬ ਦੇ ਵਿੱਚ ਮਾਹੌਲ ਜਦੋਂ ਡਿਸਟਰਬ ਹੋਊਗਾ ਤੇ ਹੋ ਸਕਦਾ ਕਿ ਧਿਰਾਂ ਬਣ ਜਾਣ ਤੇ ਧਿਰਾਂ 'ਚ ਆਪਸ 'ਚ ਟਕਰਾਅ ਹੋਵੇ, ਇਹਨਾਂ ਚੀਜ਼ਾਂ ਦਾ ਮਾਹੌਲ ਬਣਾਇਆ ਜਾ ਰਿਹਾ। ਜੇ ਮੈਂ ਇਸ ਵੇਲੇ ਦੇ ਹਾਲਾਤ ਦੇਖ ਕੇ ਪੰਜਾਬ ਦੇ ਬਾਰੇ ਕੁਝ ਕਹਾਂ ਤੇ ਪੰਜਾਬ 'ਚ ਫਿਲਹਾਲ ਸਾਡਾ ਇੰਨਾ ਕੰਟਰੋਲ ਜ਼ਰੂਰ ਹੈ ਕਿ ਆਪਾਂ ਇਦਾਂ ਦੀ ਗੱਲ ਨੂੰ ਇਸ ਲੈਵਲ ਤੱਕ ਤੇ ਕਦੀ ਵੀ ਨਹੀਂ ਲੈ ਕੇ ਜਾਣ ਦਿਆਂਗੇ ਕਿ ਇਹ ਚੀਜ਼ ਜਿਹੜੀ ਹੈ ਕਲੈਸ਼ 'ਚ ਚਲੀ ਜਾਵੇ, ਜਾਂ ਫਿਰ ਹਜੇ ਇੰਨਾ ਕਮਜ਼ੋਰ ਨਹੀਂ ਹੈਗਾ ਆਪਣੇ ਸਿੱਖਾਂ ਦਾ ਇਸ ਵੇਲੇ ਪੰਜਾਬ ਵਿੱਚ ਹੋਲਡ ਕਿ ਆਪਾਂ ਜਿੱਦਾਂ ਉਹ ਚਾਹਣ ਉੱਦਾਂ ਹੋ ਜਾਵੇ। ਫਿਰ ਵੀ ਆਪਾਂ ਇਹ ਸਮਝਦੇ ਹਾਂ ਕਿ ਇਹ ਚਾਲਾਂ ਨੇ, ਬੀਜੇਪੀ ਹੌਲੀ ਹੌਲੀ ਚਾਹੁੰਦੀ ਹੈ ਕਿ ਕਿਸੇ ਤਰੀਕੇ ਪੰਜਾਬ ਵਿੱਚ ਵੀ ਕਾਬਜ਼ ਹੋਇਆ ਜਾਵੇ, ਪੰਜਾਬ ਦੇ ਵਿੱਚ ਵੀ ਮਾਹੌਲ ਡਰ ਦਾ ਬਣਾ ਕੇ ਦਿਖਾਇਆ ਜਾਵੇ ਕਿ ਅਸੀਂ ਤੁਹਾਡੇ ਨਾਲ ਆ, ਸੈਂਟਰ ਤੁਹਾਡੇ ਨਾਲ ਆ। ਤੇ ਹੁਣ ਉਹਨਾਂ ਲਈ ਇੱਕ ਇੱਕ ਸੀਟ ਮਾਇਨੇ ਰੱਖਦੀ ਹੈ। ਜਿੱਦਾਂ ਹੁਣ ਤੁਸੀਂ ਕੀਤਾ ਕਿ ਸ਼ਾਇਦ ਦੁਬਾਰਾ ਸਰਕਾਰ ਫਿਰ ਬਣਨ ਜਾ ਰਹੀ ਹੈ ਉਹਨਾਂ ਦੀ। ਦੇਖੋ, ਹਜੇ ਸ਼ਾਇਦ ਵਾਲਾ ਵਰਡ ਇਸ ਕਰਕੇ ਇੰਨੇ ਦਿਨਾਂ ਦੇ ਵਿੱਚ ਵੀ, ਕਿਉਂਕਿ ਉਹਨਾਂ ਨੂੰ ਵੀ ਕਿਸੇ ਦਾ ਬਹੁਮਤ ਲੈਣਾ ਪੈ ਰਿਹਾ, ਕਿਸੇ ਹੋਰ ਪਾਰਟੀ ਦੇ ਉਹਨਾਂ ਨੂੰ ਨਾਲ ਰਲਾਉਣਾ ਪੈ ਰਿਹਾ। ਸੋ ਬੜਾ ਈਜ਼ੀ ਨਹੀਂ ਹੈ ਇਦਾਂ 400 ਪਾਰ ਦੀ ਗੱਲ ਕਰਕੇ ਅੱਜ ਕਿਸੇ ਦੇ ਬਹੁਮਤ ਤੇ ਡਿਪੈਂਡ ਹੋ ਜਾਣਾ ਤੇ ਪ੍ਰਧਾਨ ਮੰਤਰੀ ਦੀ ਸੀਟ ਨੂੰ ਖਤਰੇ 'ਚ ਵੇਖ ਕੇ ਹਜੇ ਤੱਕ ਉਸ ਚੀਜ਼ ਦੇ ਨਤੀਜੇ ਤੱਕ ਨਾ ਆਉਣਾ ਕਿ ਹਜੇ ਕਿਹੜੀ ਸਰਕਾਰ ਬਣਨੀ ਆ। ਇੱਥੋਂ ਤੁਹਾਨੂੰ ਸਾਰਿਆਂ ਨੂੰ ਕਲੀਅਰ ਹੋ ਜਾਊਗਾ ਹੋਰ ਆਉਣ ਵਾਲੇ ਸਮਿਆਂ ਵਿੱਚ ਵੀ ਕਿ ਲੋਕਾਂ ਦਾ ਹੌਲੀ ਹੌਲੀ ਇਹਨਾਂ ਸਿਸਟਮ ਤੋਂ ਬਾਗੀ ਹੋਣਾ ਲਾਜ਼ਮੀ ਹੋ ਰਿਹਾ, ਲੋਕ ਬਾਗੀ ਹੋ ਰਹੇ ਸਿਸਟਮ ਤੋਂ।
ਨਤੀਜੇ ਅਜੇ ਤੱਕ ਆਏ ਨਹੀਂ ਆ, ਪਰ ਜਦੋਂ ਬਿਆਨ ਦਿੱਤੇ ਜਾ ਰਹੇ ਨੇ ਉਹ ਬੜੇ ਰੈਡੀਕਲ ਬਿਆਨ ਨੇ, ਬੜੇ ਤਿੱਖੇ ਬਿਆਨ ਨੇ, ਸਿੱਧੇ ਬਿਆਨ ਨੇ ਔਰ ਸਿੱਧਾ ਜਿਹੜੀ ਆ ਕਿਰਦਾਰਕੁਸ਼ੀ ਕੀਤੀ ਜਾ ਰਹੀ ਹੈ। ਇਹੋ ਜਿਹੀ ਪੋਜੀਸ਼ਨ ਦੇ ਉੱਤੇ ਤੁਸੀਂ ਆਪ ਸੋਚ ਸਕਦੇ ਹੋ ਕਿ ਜਦੋਂ ਆਪ ਹੀ ਵਲਨਰੇਬਲ ਨੇ, ਤੇ ਜੇ ਆਪ ਹੀ ਵਲਨਰੇਬਲ ਨੇ ਤਾਂ ਫਿਰ ਉਹ ਜ਼ਰੂਰ ਵਾਰ ਵੀ ਬੜਾ ਚੋਟੀ ਦਾ ਕਰਨਗੇ।
ਦੇਖੋ, ਕਿਰਦਾਰ ਕੁਸ਼ੀ ਕਰਨਾ ਤੇ ਕਿਸੇ ਹੋਰ ਨੂੰ ਹਮੇਸ਼ਾ ਚਿੜਾਉਣਾ, ਇਹ ਤਾਂ ਬੀਜੇਪੀ ਦੀ ਫਿਤਰਤ ਰਹੀ ਹੈ। ਬੀਜੇਪੀ ਦੇ ਕੈਂਡੀਡੇਟ ਉਸੇ ਤਰੀਕੇ ਨਾਲ ਹੀ ਸਾਰੀਆਂ ਗੱਲਾਂ ਨੂੰ ਰੱਖਦੇ ਵੀ ਨੇ। ਮੈਂ ਫਿਰ ਵਾਰ-ਵਾਰ ਇਹੀ ਕਹੂੰਗਾ ਕਿ ਇਹਨਾਂ ਚੀਜ਼ਾਂ, ਇਹ ਬਾਕੀ ਦੇਸ਼ ਸ਼ਾਇਦ ਹੋਰ ਤਰੀਕੇ ਨਾਲ ਸਾਰੀਆਂ ਚੀਜ਼ਾਂ ਨੂੰ ਵੇਖਦਾ ਹੋਵੇ, ਪੰਜਾਬ ਦੀ ਜਿਹੜੀ ਬੇਸਿਕ ਜਿਹੜੀ ਕਹਿ ਲਓ ਪਪੂਲੈਰਿਟੀ ਆ ਜਾਂ ਜਿਹੜੀ ਪੋਪੂਲੇਸ਼ਨ ਆ ਸਾਡੀ ਇੱਥੇ ਦੀ, ਉਹ ਸਮਝ ਹੋਰ ਤਰ੍ਹਾਂ ਦੀ ਰੱਖਦੀ ਹੈ। ਅਸੀਂ ਇਹਨਾਂ ਚੀਜ਼ਾਂ ਨੂੰ ਇਸ ਤਰੀਕੇ ਨਾਲ ਨਹੀਂ ਡੀਲ ਕਰਦੇ ਜਿਸ ਤਰੀਕੇ ਨਾਲ ਆਮ ਬਾਕੀ ਭਾਰਤ ਦੇ ਲੋਕ ਕਰਦੇ ਹੋਣਗੇ। ਸੋ ਮੈਂ ਇਹੀ ਕਹੂੰਗਾ ਕਿ ਜੇ ਕੰਗਨਾ ਰਣੌਤ ਜਾਂ ਹੋਰ ਵੀ ਕਈ ਸਾਰੇ ਬੰਦੇ ਪੰਜਾਬ ਨੂੰ ਅੱਤਵਾਦ ਵਾਲੇ ਰੂਪ 'ਚ ਵੇਖਣਾ ਚਾਹੁੰਦੇ ਆ, ਜਿਹੜਾ ਸਾਡਾ ਉਹ ਪੀਰੀਅਡ ਵੀ ਉਹ ਅੱਤਵਾਦ ਵਾਲਾ ਕਹਿੰਦੇ ਆ, ਉਸ 'ਚ ਵੀ ਸਾਡੀ ਉਹ ਕਿਰਦਾਰ ਦੀ ਵੈਲਿਊ ਵੇਖ ਲੈਣ ਤੇ ਬਾਕੀ ਜਗ੍ਹਾ ਜਿੱਥੇ ਇਹੋ ਜਿਹੇ ਉਹਨਾਂ ਦੇ ਲੋਕ, ਜਿੱਥੇ ਇੱਦਾਂ ਦਾ ਮਾਹੌਲ ਨਹੀਂ ਸੀਗਾ, ਉੱਥੇ ਦਾ ਮਾਹੌਲ ਦੇਖ ਕੇ ਉਹ ਉਹਨਾਂ ਦੇ ਕਿਰਦਾਰਾਂ ਨੂੰ ਕੈਲਕੂਲੇਟ ਕਰ ਲੈਣ। ਮੈਂ ਇੱਕ ਐਗਜ਼ਾਮਪਲ ਦਿੰਦਾ ਛੋਟੀ ਜਿਹੀ। ਤੁਹਾਨੂੰ ਯਾਦ ਹੋਣਾ ਕਿ ਕਠੂਆ ਦੇ ਵਿੱਚ ਨਾ ਇੱਕ ਬੇਟੀ, ਛੋਟੀ ਜਿਹੀ ਬੱਚੀ ਦੇ ਨਾਲ, ਸ਼ਾਇਦ ਉਹਦੀ ਉਮਰ 10 ਸਾਲ ਵੀ ਨਹੀਂ ਸੀ, ਉਹਦਾ ਇੱਕ ਰੇਪ ਹੋਇਆ ਸੀਗਾ। ਜਦੋਂ ਉਹਦਾ ਰੇਪ ਹੁੰਦਾ ਨਾ, ਉਸ ਵੇਲੇ ਉਸ ਮੁਸਲਮਾਨ ਬੱਚੀ ਦੇ ਨਾਲ ਜਦੋਂ ਰੇਪ ਹੁੰਦਾ, ਉਹ ਇੱਕ ਮੰਦਿਰ ਦੀ ਘਟਨਾ ਆ ਜਿੱਥੇ ਉਹ ਉਹਦਾ ਕਈ ਦਿਨਾਂ ਤੱਕ ਰੇਪ ਕਰਦਾ। ਉਹ ਬੱਚਾ ਜਿਹੜਾ ਉਹ ਕਿਡਨੈਪ ਕੀਤਾ ਹੁੰਦਾ ਉਹਨਾਂ ਨੇ। ਉਸ ਦੇ ਲਈ ਜਿਹੜੇ ਦੋਸ਼ੀ ਹੁੰਦੇ ਨੇ, ਉਹਨਾਂ 'ਚ ਇੱਕ ਇੱਦਾਂ ਦਾ ਬੰਦਾ ਵੀ ਹੁੰਦਾ ਜਿਹੜਾ ਪੁਜਾਰੀ ਹੁੰਦਾ। ਇੱਕ ਉਹਨਾਂ ਨੇ ਫੌਜ ਤੋਂ ਬੰਦੇ ਨੂੰ ਫੋਨ ਕਰਕੇ ਬੁਲਾਇਆ ਹੁੰਦਾ, ਜ਼ਿੰਮੇਵਾਰ ਸ਼ਖਸੀਅਤ ਹੁੰਦੀ ਜਿਹੜੀ ਜ਼ਿੰਮੇਵਾਰ ਅਹੁਦਿਆਂ 'ਤੇ ਬੈਠੀ ਹੁੰਦੀ ਆ, ਉਹਨੂੰ ਬੁਲਾਇਆ ਹੁੰਦਾ ਤੇ ਉਹਦੇ ਲੋਕਲ ਬੰਦੇ ਵੀ ਹੁੰਦੇ ਨੇ, ਇੱਕ ਉਹਦਾ ਪੁੱਤ ਵੀ ਹੁੰਦਾ ਪੁਜਾਰੀ ਦਾ, ਜਿਹੜਾ ਉਸ ਬੱਚੇ ਦੇ ਨਾਲ ਰੇਪ ਕਰਦੇ ਨੇ, ਉਸ ਤੋਂ ਬਾਅਦ ਉਹਨੂੰ ਮਾਰ ਕੇ ਦੱਬ ਦਿੰਦੇ ਨੇ। ਤੇ ਉਸ ਆਦਮੀ, ਉਸ ਗਰੁੱਪ ਦੇ ਲਈ ਪੰਜਾਬ ਦੇ ਵਿੱਚ ਤਿਰੰਗਾ ਯਾਤਰਾ ਕੱਢਣ ਦੀ ਗੱਲ ਚੱਲਦੀ ਹੈ ਕਿ ਅਸੀਂ ਉਹਨਾਂ ਦੇ ਹੱਕ 'ਚ ਖੜ੍ਹੇ ਹਾਂ ਜਿਨ੍ਹਾਂ ਨੇ ਰੇਪ ਕੀਤੇ ਨੇ ਤੇ ਅਸੀਂ ਉਹਨਾਂ ਨੂੰ ਬਚਾਉਣ ਦੇ ਲਈ ਸ਼ਾਂਤੀ ਮਾਰਚ ਕੱਢਣਾ, ਤਿਰੰਗਾ ਯਾਤਰਾ ਕੱਢਣੀ ਹੈ। ਤੇ ਇੱਕ ਪਾਸੇ ਅਸੀਂ ਉਹ ਲੋਕ ਨੇ ਜਿਹੜੇ 12 ਸਾਲ ਤੱਕ ਆਪਣੇ ਧਰਮ ਦੀ ਲੜਾਈ ਲੜਦੇ ਰਹੇ, ਜਿਹਨੂੰ ਇਹਨਾਂ ਨੇ ਅੱਤਵਾਦ ਦਾ ਨਾਂ ਦਿੱਤਾ, ਉਹਦੇ ਵਿੱਚ ਅਸੀਂ ਇੱਕ ਵੀ ਇੱਦਾਂ ਦੀ ਐਗਜ਼ਾਮਪਲ ਜਿਹੜੀ ਸਹੀ ਹੋਵੇ, ਉਹ ਇਹ ਨਹੀਂ ਕਹਿ ਸਕਦੇ ਕਿ ਬੰਦਿਆਂ ਨੇ ਸਾਡਿਆਂ ਨੇ ਕੋਈ ਇੱਦਾਂ ਦਾ ਕੰਮ ਕੀਤਾ ਜਿਹਦੇ ਨਾਲ ਸਿੱਖਾਂ ਦੀ ਨਿਗਾਹਾਂ ਝੁਕ ਜਾਣ। ਸਾਨੂੰ ਆਪਣੇ ਉਸ ਪੀਰੀਅਡ 'ਤੇ ਇੰਨਾ ਮਾਣ ਹੈ ਕਿ ਜਿਹਨੂੰ ਇੰਡੀਆ ਨੇ ਅੱਤਵਾਦ ਦਾ ਨਾਮ ਦਿੱਤਾ, ਮਗਰ ਉਹਦੇ ਵਿੱਚ ਆਪਣੇ ਬੰਦੇ ਅਸੂਲਾਂ ਦੇ ਪੱਕੇ, ਆਪਣੇ ਕਿਰਦਾਰਾਂ ਤੋਂ ਹੇਠਲਾ ਕੰਮ ਨਹੀਂ ਕਰਕੇ ਗਏ।
ਅੱਛਾ ਭਾਈ ਸਾਹਿਬ, ਅੰਤ ਦੇ ਵਿੱਚ ਮੈਂ ਆਹੀ ਹੁਣ ਪੁੱਛਾਂਗਾ ਕਿ ਕੀ ਸਿੱਖ ਕੌਮ ਕੁਲਵਿੰਦਰ ਕੌਰ ਦੇ ਨਾਲ ਖੜੂਗੀ ਜੋ ਸਿਚੁਏਸ਼ਨ ਹੁਣ ਬਣਦੀ ਪਈ ਹੈ?
ਦੇਖੋ, ਅਸੀਂ ਇਕੱਲੀ ਕੁਲਵਿੰਦਰ ਕੌਰ ਨਹੀਂ, ਪੰਜਾਬ ਦਾ ਕੋਈ ਵੀ ਸ਼ਖਸ ਜਿਹੜਾ ਪੰਜਾਬ ਦੀ ਆਵਾਜ਼ ਲਈ ਆਪਣੇ ਆਪ ਨੂੰ ਕੁਰਬਾਨ ਕਰਦਾ, ਅਸੀਂ ਉਹਦੇ ਨਾਲ ਖੜ੍ਹੇ ਹਾਂ ਹਮੇਸ਼ਾ, ਚਾਹੇ ਕੋਈ ਹੋਵੇ ਉਹ। ਮਗਰ ਫਿਰ ਵੀ ਮੈਂ ਗੱਲ ਕਹੂੰਗਾ ਕਿ ਜੇ ਇੱਕ ਕਿਤੇ ਵੀ ਇੱਦਾਂ ਦੀ ਗੱਲ ਸਾਹਮਣੇ ਆਵੇ ਕਿ ਉਸ ਦੇ ਨਾਲ ਕਿਸੇ ਨੂੰ ਖੜ੍ਹੇ ਹੋਣ ਦੀ ਲੋੜ ਹੋਵੇ ਤੇ ਉਸ ਨੂੰ ਇੱਕ ਆਵਾਜ਼ ਦੇਣੀ ਹੈ ਬਸ, ਪੂਰੀ ਕੌਮ ਉਹਦੇ ਨਾਲ ਖੜ੍ਹੀ ਹੈ।
ਠੀਕ, ਬਿਲਕੁਲ। ਤੇ ਕੁਲਵਿੰਦਰ ਕੌਰ ਨੂੰ ਸਾਫ਼ ਸੁਨੇਹਾ ਆ ਕਿ ਜੇ ਲੋੜ ਪੈਂਦੀ ਹੈ ਤਾਂ ਇੱਕ ਆਵਾਜ਼ ਦੇਣ ਤੱਕ ਦੀ ਦੂਰੀ ਹੈਗੀ। ਔਰ ਦੂਜੀ ਵੱਡੀ ਗੱਲ, ਇਹ ਪੂਰਾ ਮਸਲਾ ਕਿਸ ਹਿਸਾਬ ਨਾਲ ਐਸਕਲੇਟ ਹੁੰਦਾ ਹੈ, ਆਉਂਦੇ ਦਿਨਾਂ ਨੂੰ ਪਤਾ ਲੱਗ ਜਾਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.